ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਆਉਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਛੇ ਦਸਵੀਂ ਕਵਚ ਪਾਤ ਬੇਨਤੀ ਚੌਪਈ हमरे करो हात ते रच्छा पूरन होए चेत कीशा ताब चार्णन मन रहे हमारा अपना जान करो परतपारा अमर है तहत तो तो सब तम तो खाओ आप हाथ दे मोह बचाओ सुखी बस मोर परवार सेवक सिख सब करतारा मोर अच्छा निज कार्य करिए ਸਾ ਪਰਨ ਕੋ ਆਜ ਸੰਗ ਆ ਰਿਹਾ ਤੋਰਨ ਹੋਏ ਹਮਾਰੀ ਆਸਾ ਤਾਰ ਪਜਨ ਕੀ ਰਾਹੇ ਪਿਆਸਾ ਤਮੇ ਛਾਡ ਕੋਈ ਅਵਰ ਨਾ ਧਿਆਉ ਜੋ ਪਰ ਚਾਉ ਤੋ ਤੁਮ ਤੇ ਪਾਉ ਸੇਵਕ ਸੇਵਕ ਮਾਰੇ ਤਾਰਯਨ ਚੰ ਚੰ ਸਤਾਰਨ ਮਾਰੇ ਮਾਰਯਨ ਆਪ ਹਾਥ ਦੇ ਮੁਝੇ ਅਬਾਰਯਨ ਮਰਨ ਕਾਲ ਕਾਤਰਾ ਸੰਵਾਰਯੇ ਓਚੋ ਸਾਧਾ ਹਮਾਰੇ ਪਛਾ ਸਰੀਆ ਤੋਦ ਜੋ ਕਾਰਜ ਹੋ ਰਸਾ ਰਾਖ ਲੈ ਹੋ ਮੋਹਿ ਰਾਖਣ ਹਾਰੇ ਸਹਾਇ ਬਸੰਤ ਸਹਾਇ ਪਿਆਰੇ ਦੇਨ ਪਾਂਦ ਦੁਸ਼ਟਾਂ ਕੇ ਅੰਤ ਤਮ ਉਪਰੀ ਚਤੁਰਨ ਦਸ ਕੰਤਾ ਕਾਲ ਪਾਏ ਬ੍ਰਹਮਾ ਬਾਪ ਤਰਾ ਕਾਲ ਪਾਏ ਸ਼ਿਵ ਜੋ ਅਵਤਾਰਾ ਕਾਲ ਪਾਏ ਕਰਮ ਬਿਸ਼ਨ ਪ੍ਰਕਾਸ਼ਾ ਸ਼ਕਲ ਕਾਲ ਕਾ ਕੀਆ ਤਮਾਸ਼ਾ ਜਾਵਣ ਕਾਲ ਜੋ ਕੀ ਸਿਰ ਕੀਓ ब्रह्मा काल सब लोक सवारा सभोकारा नमकार ताह हमारा जवक काल सब जगत बणायोव तैत जशन उपजायो ਆਦ ਅੰਤ ਏਕੇ ਅਵਤਾਰਾ ਸੋਈ ਗੁਰ ਸਮਝੋ ਹਮਾਰਾ ਨਮਸਕਾਰ ਤੇ ਸਹੀ ਕੋ ਮਾਰੀ ਸਾਕਲ ਪਰ ਜਾ ਜਿਨ ਆਵ ਸਵਾਰੇ ਸੇਵਕਨ ਕੋ ਸੇਵ ਗੁਣ ਸੁਖ ਦਿਓ ਸਤਾਰਨ ਕੋ ਪਾਲ ਮੋ ਬਦ ਕੀਓ ਘਾਟ ਘਾਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੇ ਤੇ ਕਾਂਚਰ ਅਸਥੋਲਾ ਸਭ ਪਰ ਕਿਰਪਾ ਤ੍ਰਿਸ਼ਤ ਕਰ ਫੋਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏ ਕੇ ਕੀ ਪੀਰ ਪਛਾਨ ਘਟ ਘਟ ਕੇ ਪਟ ਪਟ ਕੀ ਜਾਣ ਜਬ ਉਤਮ ਕਰਤ ਕਾਰਾ ਕਰ ਤਾਰਾ ਪਰਚਾ ਤਰਤ ਅਬਦੇ ਅਪਾਰਾ ਜਬ ਆਕਰਤ ਕਹਿ ਤਹੂ ਕਬਹੂੰ ਸੰਮ ਮਿਲਤ ਦੇ ਧਾਰ ਸਭ ਹੂੰ ਜੋ ਤਾ ਪਾਦਨ ਅਸਰਟ ਸਭ ਤਾਰੇ ਆਪਿਆ ਪਣੀ ਬੋਝ ਉਚਾਰੇ ਮਸਾਪਹਿ ਤੇ ਰਤਨ ਰਾਲਮ ਜਾਨਤ ਬੇਦ ਭੇਦ ਅਰ ਆਲਮ ਨਰੰਕਾਰ ਨਿਰਪਕਾਰ ਅਰ ਲੰਬ ਆਦ ਅਲੈਨ ਅਨਾਦ ਅasamb ਤਾ ਕਾ ਮੂਦ ਅਚਾਰਤ ਭੇਦਾ ਚਾਕੋ ਭੇਵ ਨਾ ਪਾਵਤ ਬੇਦਾ ਤਾਂ ਕੋ ਕਰ ਪਾਣ ਧਿਆਨ ਮਾਨਤ ਮਹਾ ਮੂੜ ਕਿਛ ਭੇਦ ਨਾ ਜਾਣਤ ਮਹਾ ਤੇਵਤ ਕੈ ਤਵ ਸਦਾ ਸਿਵ ਲੰਕਾਰ ਕਾ ਚੀ ਰਤਨੈ ਪੇਵ आप अपनी बुद्ध है जेती वर्णत भिन्न भिन्न तो देती तुमरा तो लखा न जाए पसारा किर बिद सजा प्रथम संसारा एक रूप न रूप सरूपा रंग पयो राव ਕਹਿ ਤੂ ਪਾ ਅੰਡਜ ਜੇਰ ਦ ਸੇਤਜ ਕੇ ਨੀ ਕੋਤ ਪੋਜ ਖਾਨ ਬੋ ਰਚ ਦਿਨੀ ਕਹਉ ਲ ਰਾਜਾ ਹਵ ਬੈਠਾ ਕਹਉ ਸੇ ਮਟ ਭਾਇ ਅਸੰਕਟ ਬੈਠਾ ਸਗਲੇ ਸ੍ਰਿਫਤ ਦਿਖਾਏ ਅਚੰਬੋ ਆਦ ਜਗਾ ਦਸ ਰੂਪ ਸੁਵੰਮੰ आदर अच्छा मेरी तुम करो सिख अबार सिख संगरो दुष्ट जिते उठ वत उत्पाता सकल मलेश करो रण काता जे अस्तुद तब शरणी परे ਤਿੰਨ ਕੇ ਦੁਸ਼ਟ ਦੂਖ ਤ ਹੈ ਬਿਮਾਰੇ ਪਰਖ ਜਉਣ ਭਗ ਭਾਰੇ ਤੇ ਆਰੇ ਤੁਮ ਕਿਉ ਸੰਕਟ ਸਭ ਟਾਰੇ ਚੌਕ ਕਲ ਕੋ ਇਕ ਬਾਝ ਧਿਆਏ ਐ ਤਾਂ ਕੇ ਕਾਲ ਨਿਕਤ ਨਹੀਂ ਆਏ ਰਸਾ ਓਏ ਤਾਏ ਸਭ ਕਾਲਾ ਦੋਸਤ ਅਰਛਟ ਤਰਤ ਤਤਕਾਲਾ ਕਿਰਪਾ ਦ੍ਰਿght ਤਾਨ ਜਾਏ ਨਾ ਹਰ ਤਾਂ ਕਿ ਤਾਬ ਤਨ ਕਮੋ ਹਰ ਅਰੇ ਤਸਿਆ ਦਕਾਰ ਮੋ ਸਭ ਹੋਈ ਦੋਹਤ ਸ਼ਾਬ ਸਭ ਸਾਕੇ ਨਾ ਕੋਈ ਇੱਕ ਬਾਰ ਜਿੰਨ ਤੋਂ ਮੈਂ ਸੰਭਾਰਾ ਕਾਲ ਫਾਸਕੇ ਤਾਏ ਉਬਾਰਾ ਜਿਨ ਨਾਰ ਨਾਮ ਤਹਾਰੋ ਕਹਾ ਦਾਰਦ ਦੁਖਤ ਤੋਖ ਤੈਰਾ ਖੜਗ ਕੇ ਤਮ ਸ਼ਰਨ ਤਹਾਰੀ ਆਪ ਹਾਥ ਦੈ ਲਿਓ ਅਬਾਰੀ ਸਰਪਠੋਰ ਮੋਹ ਸਾਈ ਤਹਤ ਦੂਬ ਤੈ ਲਿਓ ਬਚਾਈ ਖਾੜਕ ਕੇ ਤਮੈ ਸ਼ਰਨ ਤਾਰੀ ਆਪ ਹਾਥ ਦਲਿਓ ਅਬਾਰੇ ਸਰਪਠੋਰ ਮੋਹ ਸਾਈ ਦੋ ਹਤ ਦੋ ਬੱਤੇ ਲਿਓ ਬਚਾਈ ਸਵਈਆ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਹੋਲਾ ਰਾਗ ਗੋੜੀ ਦੀ ਬਕੀ ਮਹੱਲਾ ਪਹਿਲਾ ਇੱਕੇ ਆਉਂਕਾਰ ਸਤ ਗੁਰ ਪ੍ਰਸਾਦ ਕਚੈ ਕਰ ਕੇ ਰਤ ਆਖੀਏ ਕਰਤੇ ਕਾ ਹੋਏ ਬਚਾਓ ਤਤ ਘਰ ਗਾਵ ਸੋਇਲਾ ਸੇਵਰੀਓ ਸੇਰ ਜਣੋ ਹਾਰੋ ਤਮ ਗਾਵੋ ਮੇਰੇ ਨਰ ਭਉ ਕਾ ਸੋਇਲਾ ਆਵਾਰੀ ਚਿਤ ਸੋ ਲੈ ਕੇ ਸਦਾ ਸੁਖ ਹੋਏ ਰਾਉ ਨੇਤ ਨੇਤ ਜਿਹੜੇ ਸੰਭਾਲ ਲਿयां ਧਾਕ ਦਾ ਦਰਣਾਰ ਤੇੰਤਾ ਤੇ ਕੀਮਤ ਨਾ ਪਵੈ ਤੇ ਸਦਾ ਤੇ ਕਾਵਣ ਸਮਾਰ ਸਾਮ ਦਾਤ ਸਾ ਆ ਲਿਖਿਆ ਮਿਲ ਕਰ ਪਾਵੋ ਤੇ ਲੋ ਜਿਹਾ ਸਾਜਣ ਅਸੀਂ ਸਾੜੀਆਂ ਜਹ ਹੋਵੇ ਸਹਬ ਸਿਉ ਮੇਲ ਘਰ ਘਰ ਆ ਪੌਂਚਾ ਸਾਧੜੇ ਨੇ ਤਪਵਾਨ ਸਾਧਣ ਹਾਰਾ ਸਿਮਰਿਐ ਨਾਨਕ ਸੇਦਿ ਅਵਨ ਰਾਗ ਆਸਾ ਮਹਲਾ ਪਹਿਲਾ ਛੇ ਕਰ ਛੇ ਗੁਰ ਛੇ ਉਪਦੇਸ ਗੁਰ ਕਰ ਇਕ ਵੇਸ ਅਨੇਕ ਬਾਬਾ ਜੈ ਘਰ ਕਰਤੇ ਕੀਰਤੋ ਹਏ ਸੋ ਕਰ ਆਖ ਵਡਾਈ ਤੋ ਰਾਮ ਵਿਸਾਚ ਸਿੰਘ ਘਰਿਆ ਪਹਿਰਾ ਤੇ ਤੇਵਾਰੇ ਮਾਉ ਆ ਸਾਨ ਚ ਆਪੈ ਰਤ ਅਨਿਆਕ ਨਾਨਕ ਕਰਤੇ ਕੇ ਕਿਉ ਤੇ ਵੇ ਅਸ ਰਾਗਤਨਾ ਸਰੇ ਮਹਲਾ ਪਹਿਲਾ ਗਗਨ ਮੈਂ ਥਾਲ ਰਾਵ ਚੰਦ ਦੀਵਕ ਬਣੇ ਤਾਰਕਾ ਮੰਡਲਾ ਚਣਕ ਮੋਤੀ ਤੁਮਤ ਮਲ ਆਵਣ ਰਿਉ ਪਮਣੋ ਚਵਰੋ ਕਰੇ ਸਗ ਲਬ ਨਰਾਏ ਫੂਲੰਤ ਜੋਤੀ ਸੀ ਆਰਤੀ ਹੋਏ ਪਵਖੰਡਣਾ ਤੇਰੀ ਆਰਤੇ ਅਨਹੰਤਾ ਸ਼ਮਦ ਭਜੰਤ ਪੇਰੀ ਰਾਵ ਸੈਸ ਤਵ ਨੈਨ ਨਨ ਲੈਨ ਹੋਏ ਤੋਹਿ ਕੋ ਸੈਸ ਮੂਰਤ ਨਨ ਇਕ ਤੋਈ ਸੈਸ ਪਾਦ ਪਮਨਨ ਇਕ ਪਦ ਗਾਨ ਬਿਨ ਸਤਿ ਤਵ ਗਾਨ ਏਵ ਚਲਤ ਮੋਹੀ ਸਭ ਮੈਂ ਜੋ ਤੋ ਜੋਤ ਅਸੋ ਏ ਤੇ ਸਦਾ ਚਾਲਣ ਸਭ ਮੈਂ ਚਾਲਣ ਹੋਏ ਗੁਰ ਸਾਖੀ ਜੋਤ ਪ੍ਰਗਟ ਹੋਏ ਹਰ ਚਰਨ ਕਵਲ ਮਾ ਘਰਾਂ ਦਾ ਲੋਭਤ ਮਨੋ ਆਨੰਦ ਨੋ ਮੋਹੇ ਆਈ ਪਿਆਸਾ ਕਰਪਾ ਜਾਲ ਦੇ ਨਾਨਕ ਸਾਰੰਗ ਕਉ ਹੋਏ ਜਾਤੇ ਤੇਰੇ ਨਾਏ ਵਾਸਾ ਰਾਗ ਗਉੜੀ ਪੂਰਬੀ ਮਾਲਾ ਚੌਥਾ ਕਾਮ ਕਰੋਦ ਨਾ ਕਰ ਕਉ ਭਰਿਆ ਮਿਲ ਸਾਧੂ ਖੰਡਲ ਖੰਡਾਏ ਗੌਰ ਬੱਲੇ ਕਤ ਲੇਖੇ ਗੌਰ ਪਾਇਆ ਮਨ ਹਰ ਲਿਓ ਮੰਡਲ ਮੰਡਾਏ ਕਰ ਸਾਧੂ ਅੰਜਲੀ ਪਨ ਵਡਾਏ ਕਰ ਟੰਡਾਤ ਪਨ ਵਡਾਏ 라ਉ ਸਾਖਤ ਹਰ ਰਸ ਸਾਧਨਾ ਜਾਣਿਆ ਤਿੰਨ ਅੰਤਰ ਆਮੈ ਕੰਡਾਏ ਜਿਵੇਂ ਚੋ ਚੱਲੇ ਝੋਬੇ ਤੋ ਖਪਾਵੇ ਜਮ ਕਾਲ ਸੈ ਸਰ ਡੰਡਾਏ ਹਰ ਜਾਨਾ ਹਰ ਹਰ ਨਾਮ ਸਮਾਣੇ ਤੋ ਖ ਜਨ ਮਰਨ ਪਵ ਖੰਡਾਏ ਆਪਣਾ ਸਿੰਘ ਪੁਰ ਕਪਾਇਆ ਪਰਮੇਚਰ ਬਾ ਸਭ ਕਾੰਡ ਬ੍ਰਹਮੰਡਾਏ ਆਮ ਗ੍ਰੇਮ ਅਸ ਕੀਨ ਪ੍ਰਭ ਤੇਰੇ ਹਰ ਰਾਖ ਰਾਖ ਵਡਾ ਵਡਾ ਏ ਜਨ ਨਾਨਕ ਨਾਮ ਆਧਾਰ ਟੇਕ ਹੈ ਹਰ ਨਾਮੇ ਸੁਖ ਮੰਡਾਏ ਰਾਗ ਗਉੜੀ ਪੂਰਬੀ ਮਹਲਾ 5 ਕਰ ਬਨੰਤੇ ਸੁਨ ਮੇਰ ਮੇਤਾ ਸੰਤਰ ਟਾਲ ਕੇ ਬਿਲਾ ਕਰ ਬਲਾਂਤੇ ਸੁਣ ਮੇਰੇ ਮੀਤਾ ਸੰਤਰ ਟਾਲ ਕੇ ਬਿਲਾ ਇਹਾ ਘਾਟ ਚਲੋ ਹਰ ਲਾ ਆਗੇ ਬਸ ਨ ਸਹੇਲਾ ਆਦ ਕਟੈ ਜਰ ਸਰ ਨਾਰੇ ਮਨ ਮਿਲ ਗੁਰ ਕਾਜ ਸਵਾਰੇ ਰਾਓ ਇਹ ਸੰਸਾਰ ਭੀਕਾਰ ਸੱਸੇ ਮੈਂ ਤਾਰਿਓ ਬ੍ਰਹਮ ਗਿਆਨੀ ਜੁਸੇ ਚਕਾਵੇ ਪਿਆਵੇ ਇਹ ਰਸ ਅਕਤ ਕਥਾ ਤੈਨ ਜਾਣੀ ਜਕ ਆਏ ਸੋਏ ਬਾਜੋ ਹਰ ਗੁਰ ਤੇ ਮਨ ਬਸੇ ਰਾ ਨਜਕਾਰ ਮੈ ਲਪਵੋ ਸੁਖ ਸਾਜੇ ਬੋਰ ਨ ਹੋਏ ਕੋ ਫੇਰਾ ਅੰਤਰ ਜਾਮੇ ਪੁਰਖ ਬਤਾਤੇ ਸਰਦਾ ਮਨ ਕੀ ਪੂਰੇ ਨਾਨਕ ਦਾਸ ਐ ਸੁਖ ਮੰਗੇ ਮੁਖ ਕਰ ਸੰਤਨ ਕੀ ਤੂਰੇ ਅੰਤਰ ਜਾਮੇ ਪੁਰਖ ਬਤਾਤੇ ਸਰਦ ਮਨ ਕੀ ਪੂਰੇ ਨਾਨਕ ਦਾਸ ਐ ਸੁਖ ਮੰਗੇ ਮੁਖ ਪਰ ਸੰਤਨ ਕੀ ਤੂਰੇ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਹਿ